ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਕਰ ਰਹੇ ਹਾਂ ਸਵੇਰ ਦੀ ਵੀਡੀਓ ਸਟਾਰਟ, ਤੇ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਸਕਿੱਪ ਨਹੀਂ ਕਰਨਾ। ਅੱਜ ਮੈਂ ਸਵੇਰ ਵੇਲੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਆਪਾਂ ਹੁਣ ਦਿਖਾ ਰਹੇ ਹਾਂ ਤੁਹਾਨੂੰ ਅੱਗੇ ਕੀ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆ ਆਪਾਂ ਪਾ ਰਹੇ ਹਾਂ ਸ਼ੈੱਡ। ਦੇਖ ਰਹੇ ਹੋ ਤੁਸੀਂ, ਦਿਸਦਾ ਤੁਹਾਨੂੰ? ਇਹ ਸ਼ੈੱਡ ਪਾ ਰਹੇ। ਰਾਤ ਮਿਸਤਰੀ ਗਾਡਰ ਵਗੈਰਾ ਲਾ ਗਏ ਕੱਲ੍ਹ। ਕੱਲ੍ਹ ਸਵੇਰ ਦੇ ਲੱਗੇ ਸੀ, ਮੈਂ ਇੱਥੋਂ ਵੀਡੀਓ ਨਹੀਂ ਬਣੀ, ਧੁੱਪ ਬਹੁਤ ਜ਼ਿਆਦਾ ਸੀ, ਧੁੱਪੇ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਮੈਂ ਹੁਣ ਮੈਂ ਕਿਹਾ ਸਵੇਰੇ ਵੀਡੀਓ ਬਣਾ ਲਾਂ। ਬਸ ਤਕਰੀਬਨ ਤਿਆਰੀ ਹੋਈ ਹੈ ਸ਼ੈੱਡ ਪੈਣ ਦੀ। ਬਾਕੀ ਆ ਸਲੇਟਾਂ ਪਾਉਣ ਵਾਲੀਆਂ ਨੇ, ਐਂਗਲ ਉਂਗਲ ਕੱਸ ਦੇਣਗੇ। ਦੇਖੋ ਤੁਸੀਂ, ਆਪਾਂ ਉੱਚੀ ਰੱਖਿਆ ਸ਼ੈੱਡ ਥੋੜ੍ਹਾ ਜਿਹਾ, ਕਿਉਂਕਿ ਕੱਲ੍ਹ ਨੂੰ ਕੋਈ ਉਹ ਹੋਵੇ ਤਾਂ ਨੀਵਾਂ ਕਰਨ ਦੀ ਲੋੜ ਨਹੀਂ ਹੈਗੀ। ਲਓ ਜੀ, ਇੱਧਰ ਸੂਰਜ ਦੇਵਤਾ ਵੀ ਨਿਕਲ ਆਇਆ। ਆਪਾਂ ਗੁਰਦੁਆਰਾ ਸਾਹਿਬ ਜਾਏ, ਸੈਰ ਕਰਿਆ ਏ। ਤੇ ਹੁਣ ਸੋਚਿਆ ਮੈਂ ਕਿਹਾ ਜਿੰਨਾ ਕੁ ਆਪਾਂ ਕੰਮ ਕਰਦੇ ਹਾਂ ਥੋੜ੍ਹਾ ਜਿਹਾ ਘਰ ਦੇ, ਉਨੀ ਕੁ ਵੀਡੀਓ ਬਣਾ ਦਿਆਂ ਮੈਂ। ਬਾਹਲਾ ਤੁਹਾਨੂੰ ਪਤਾ ਮੇਰੇ ਲਵੇ ਹੈ ਨਹੀਂ ਕੋਈ ਵਿਚਾਰ ਇੰਨੇ ਵੀਡੀਓ ਬਣਾਉਣ ਦੇ, ਗੱਲਾਂ ਨਹੀਂ ਹੈਗੀਆਂ। ਗੱਲਾਂ ਵੀ ਫੇਰ ਹੀ ਆਉਂਦੀਆਂ ਨੇ ਜਦੋਂ ਬੰਦਾ ਕੰਮ ਕਰਦਾ ਹੋਵੇ, ਵਿਹਲੇ ਨੂੰ ਤਾਂ ਗੱਲਾਂ ਵੀ ਨਹੀਂ ਆਉਂਦੀਆਂ। ਲਓ ਜੀ, ਇੱਧਰ ਆਪਾਂ ਜਿਉਂ ਬੀਜੇ ਜਿਹੜੇ ਉਹਨਾਂ ਨੂੰ ਪਾਣੀ ਲਾਤਾ। ਦੋ ਮੈਂ ਥੱਲੇ ਬੀਜਤੇ ਸੀ ਦੋ ਭਾਂਡਿਆਂ 'ਚ, ਇੱਕ ਆਹ ਗਮਲੇ 'ਚ ਬੀਜਤੇ ਸੀ, ਇੱਕ ਆਹ ਕੁੰਡੇ 'ਚ ਬੀਜਤੇ ਸੀ ਜਿਉਂ। ਤੇ ਬਾਕੀ ਤੁਸੀਂ ਹਰੇ ਬਾਈ ਦੇਖ ਸਕਦੇ ਆ ਆਪਣੇ ਘਰੇ ਵਿਊ। ਹੁਣ ਉਹ ਔਲਿਆਂ ਦੀਆਂ ਵਿਚਾਰਿਆਂ ਦੀਆਂ ਡਾਹਣੀਆਂ ਵੱਢਣੀਆਂ ਪੈਣਗੀਆਂ ਆਪਾਂ ਨੂੰ, ਸ਼ੈੱਡ ਥੱਲੇ ਆ ਜਾਣਗੇ ਆਪਣੇ ਔਲੇ, ਉਹਨਾਂ ਦੀ ਕਾਟਿੰਗ ਕਰਨੀ ਪਊਗੀ। ਚਲੋ ਜੀ, ਫਿਰ ਡਿੱਕਾ ਲਾਉਂਦਾ ਸੀ, ਫਿਰ ਹੋਰ ਵੀ ਕੋਈ ਹੱਲ ਨਹੀਂ ਸੀ ਹੈਗਾ ਇਹਦੇ ਬਾਰੇ ਵਿੱਚ। ਲਓ ਜੀ, ਆ ਪਾਈਪ ਕਾਹਦੇ ਵਾਸਤੇ ਲਾਉਣੀ ਆ? ਬਸ।
ਤੇ ਇੱਧਰ ਆਪਣੇ ਕੱਪੜੇ ਮਸ਼ੀਨ ਵਿੱਚ ਪਾਏ ਹੋਏ ਨੇ ਧੋਣ ਵਾਸਤੇ। ਲਓ ਜੀ, ਹੁਣ ਤੁਹਾਨੂੰ ਬਾਹਰ ਹਰਿਆਲੀ ਦਿਖਾ ਦਿੰਨੇ। ਬੇਰੀ ਹੈ ਸਾਡੇ ਇੱਥੇ, ਉਹ ਤੇ ਗਲੋ ਚੜੀ ਹੋਈ, ਬਹੁਤ ਵਧੀਆ ਲੱਗਦੀ ਹੈ। ਉਹ ਦਿਖਾਉਣੀ ਮੈਂ ਤੁਹਾਨੂੰ, ਬਹੁਤ ਵਧੀਆ ਲੱਗਦੀ ਹੈ। ਦੇਖੋ ਕਿੰਨੀ ਵਧੀਆ ਲੱਗਦੀ ਹੈ। ਵਿਊ ਬਹੁਤ ਸੋਹਣਾ ਆਉਂਦਾ ਬੇਰੀ ਦਾ, ਬਹੁਤ ਹੀ ਵਧੀਆ ਲੱਗਦੀ ਹੈ। ਹਰੀ ਹਰੀ ਜਿਵੇਂ ਜੰਗਲ ਹੁੰਦਾ, ਇਸ ਤਰ੍ਹਾਂ ਲੱਗਦੀ ਹੈ ਬੇਰੀ। ਬਹੁਤ ਹੀ ਸੋਹਣਾ ਵਿਊ ਆਉਂਦਾ ਇਹਦਾ। ਇਹਦੇ ਹੁਣ ਇੱਥੇ ਜਿਹੜਾ ਕੋਈ ਬੀ ਡੇਗ ਦਿੰਦੇ, ਉਹੀ ਹਰਾ ਹੋ ਜਾਂਦਾ। ਆਹ ਤੋਰੀਆਂ ਹਰੀਆਂ ਹੋ ਗਈਆਂ ਗਲੋ ਵਾਲੀ ਬੇਰੀ ਤੇ। ਆਹ ਕਤੂਰਾ ਦੇਖੋ ਕਿੰਨਾ ਸੋਹਣਾ। ਇਹ ਕੁੱਤੀ ਸੂਈ ਸੀ ਇੱਥੇ ਹਵਾਰਾ, ਉਹਦਾ ਕਤੂਰਾ। ਡਰਦਾ ਦੇਖੀ ਮੈਥੋਂ, ਡਰਦਾ ਡਰਦਾ ਵਿਚਾਰਾ ਸੱਪ ਕੇ ਬਹਿੰਦਾ। ਲਓ ਜੀ, ਇੱਧਰ ਆਪਾਂ ਧੋ ਰਹੇ ਹਾਂ ਦੇਲੀਆਂ ਆਪਣੀਆਂ ਪਾਈਪ ਲਾ ਕੇ। ਇਹ ਆਪਣੀ ਸਵੇਰ ਦੀ ਵੀਡੀਓ। ਮੇਰੇ ਤਾਂ ਚਾਹ ਪਤਾ ਨਹੀਂ ਰਿੱਝ ਕੇ ਵਿੱਚ ਪੈ ਗਈ ਹੋਵੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਚਾਹ ਕੋਲ। ਅੱਜ ਮੈਂ ਗੁਰੂ ਘਰ ਆਉਣ ਤੋਂ ਉਹਦੀ ਵੀਡੀਓ ਸਟਾਰਟ ਕਰਦੀ। ਲੈ ਕਤੂਰੇ ਵੀ ਦਿਖਾ ਦਿਆਂ। ਆਹ ਆਪਣੇ ਕਤੂਰੇ ਨੇ, ਦੇਖੋ, ਇਹ ਮੇਰੇ ਪੈਰਾਂ ਨੂੰ ਚਿੰਬੜਦੇ ਆ ਕੇ। ਦੁੱਧ ਪੀਣਗੇ ਹੁਣ ਦੁੱਧ। ਦੇਖੋ, ਇੱਕ ਉਹ ਸੀ, ਪਤਾ ਨਹੀਂ ਦਿਸ ਗਏ ਵੀਡੀਓ 'ਚ ਤੁਹਾਨੂੰ, ਪਤਾ ਹੀ ਨਾ ਦਿਸ ਗਏ ਵੀਡੀਓ 'ਚ। ਮੈਂ ਸਿੱਧੀ ਹੋਈ ਬਣਾਉਣੀ ਹੈ ਵੀਡੀਓ। ਬਹੁਤ ਹੀ ਕਿਊਟ ਲੱਗਦੇ ਆ। ਇਹ ਵੀ ਹੁਣ ਆਪਣੇ ਪਰਿਵਾਰ ਦੇ ਮੈਂਬਰ ਬਣ ਗਏ ਇੱਕ। ਲਓ ਜੀ, ਬਾਹਰ ਦਾ ਵਿਊ ਦਿਖਾਉਂਦੇ ਦਿਖਾਉਂਦੇ ਆਪਣੀ ਬਣ ਗਈ ਚਾਹ, ਤੇ ਆਪਾਂ ਪਾ ਦਿਆਂਗੇ ਚਾਹ ਦੇ ਵਿੱਚ ਦੁੱਧੂ।
ਚਾਹੇ ਥੋੜੀ ਥੋੜੀ ਪੀਏ, ਚਾਹ ਦਾ ਨਸ਼ਾ ਹੀ ਇਹੋ ਜਿਹਾ। ਲਓ ਜੀ, ਰਿੱਝ ਰਹੀ ਹੈ ਆਪਣੀ ਚਾਹ। ਇਹ ਨਸ਼ਾ ਆਪਣਾ ਪੰਜਾਬੀਆਂ ਚਾਹ ਅੰਗਰੇਜ਼ ਛੱਡ ਗਏ ਪੰਜਾਬੀਆਂ ਵਾਸਤੇ, ਉਹ ਲਾ ਕੇ ਗਏ ਨੇ ਪੰਜਾਬੀਆਂ ਨੂੰ ਚਾਹ ਦਾ ਨਸ਼ਾ। ਲਓ ਜੀ, ਅੱਜ ਆਪਾਂ ਜਾਣਾ ਪ੍ਰੋਗਰਾਮ ਤੇ। ਇਸ ਤੋਂ ਬਾਅਦ ਚਾਹ ਪਾਣੀ ਪੀ ਕੇ ਤੇ ਜੋ ਵੀ ਪ੍ਰੋਗਰਾਮ ਹੋਊਗਾ ਅੱਗੇ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਕੀ ਪ੍ਰੋਗਰਾਮ। ਤੇ ਮੈਂ ਜਿੰਨਾ ਕੁ ਕੰਮ ਕੀਤਾ ਉਨੀ ਕੁ ਵੀਡੀਓ ਤੁਹਾਨੂੰ ਦਿਖਾਤੀ। ਬਾਹਲੀ ਵੀਡੀਓ ਹੈ ਨਹੀਂ ਸੀ ਮੇਰੇ ਕੋਲ ਕੋਈ ਪਾਉਣ ਨੂੰ। ਮੈਨੂੰ ਅੱਜ ਐਂ ਹੋ ਗਿਆ, ਮੈਂ ਕਿਹਾ ਮੈਂ ਸਵੇਰੇ ਸਵੇਰੇ ਸ਼ੂਟ ਕਰਦੇ ਵੀਡੀਓ। ਤੇ ਬਾਕੀ ਆਪਾਂ ਦੁੱਧ ਰਿੜਕਤਾ ਆ ਪਈ ਆਪਣੀ ਤੌੜੀ, ਦੁੱਧ ਹੀ ਨਹੀਂ ਸਾਨੂੰ ਦੁੱਧ ਰਿੜਕਤਾ, ਲੱਸੀ ਬਣਾ ਲਈ। ਲਓ ਜੀ, ਇੱਧਰ ਆਪਣੀ ਚਾਹ ਕੜਕ ਕੜਕ ਰਿੱਝਣ ਲੱਗ ਗਈ, ਬਾਹਰ ਆਉਣ ਲੱਗ ਗਈ। ਮੈਨੂੰ ਐ ਹੋ ਗਿਆ ਵੀ ਦਿਨੇ ਜੇ ਕੋਈ ਨਾ ਵੀਡੀਓ ਹੋਈ ਮੇਰੇ ਕੋਲ ਮੈਂ ਪਾਉਂਗੀ, ਚੱਲ ਹੁਣ ਮੈਂ ਚੱਕ ਕੇ ਐਂ ਪਾ ਦੂੰ, ਮੈਨੂੰ ਐਡਿਟ ਕਰਨ ਦੀ ਲੋੜ ਨਹੀਂ ਹੈਗੀ। ਇਸ ਕਰਕੇ ਮੈਂ ਵੀਡੀਓ ਸਵੇਰੇ ਸਵੇਰੇ ਅੱਠ ਦਸ ਮਿੰਟ ਦੀ ਬਣਾ ਲਈ ਸੀ। ਤੇ ਜਿੰਨੀਆਂ ਕੁ ਆਪਾਂ ਨੂੰ ਗੱਲਾਂ ਆਈਆਂ ਸੁਬਾਹ ਸੁਬਾਹ ਉਨੀਆਂ ਕੁ ਮਾਰ ਲਈਆਂ ਤੁਹਾਡੇ ਨਾਲ, ਤੇ ਬਹੁਤੀਆਂ ਨਹੀਂ ਆਉਂਦੀਆਂ ਕੋਈ ਗੱਲਾਂ ਸਵੇਰੇ ਸਵੇਰੇ, ਕਿਉਂਕਿ ਚਾਹ ਨਹੀਂ ਪੀਤੀ, ਚਾਹ ਤੋਂ ਬਿਨਾਂ ਕੋਈ ਗੱਲ ਨਹੀਂ ਔੜਦੀ। ਤੇ ਆਪਣੇ ਨਾਲ ਜਿਹੜੇ YouTube family ਜੁੜੀ ਹੋਈ ਹੈ ਬਹੁਤ ਹੀ ਪਿਆਰੀ, ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਜੋ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ, ਮੋਟੀਵੇਸ਼ਨ ਕਰਦੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਆਪਾਂ ਪੀਵਾਂਗੇ ਹੁਣ ਚਾਹ, ਤੁਸੀਂ ਵੀ ਪੀਵੋ ਚਾਹ, ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, take care.